ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਫੇਸਬੁੱਕ ਪੇਜ ਤੇ ਅੱਜ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਾਰੀਆਂ ਖਬਰਾਂ ਦੇ ਵਿੱਚ ਇੱਕ ਗੱਲ ਜਿਹੜੀ ਆ ਪ੍ਰਮੁੱਖਤਾ ਦੇ ਨਾਲ ਉਠਾਈ ਜਾ ਰਹੀ ਹੈ ਕਿ ਰਾਜਪੁਰੇ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਕਈ ਹਜ਼ਾਰਾਂ ਕਰੋੜਾਂ ਰੁਪਏ ਦਾ ਪ੍ਰੋਜੈਕਟ ਲਿਆਂਦਾ ਜਾ ਰਿਹਾ ਤੇ ਇਸ ਪ੍ਰੋਜੈਕਟ ਦੇ ਵਿੱਚ ਜਿਹੜੇ ਨੇ ਰਾਜਪੁਰਾ ਦੇ ਨਾਲ ਲੱਗਦੇ ਹਲਕਾ ਘਨੌਰ ਦੇ ਪੰਜ ਪਿੰਡ ਜਿਹੜੇ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਸੇਰਾ, ਸੇਰੀ, ਆਕੜ ਆਕੜੀ, ਪਬਰਾ ਅਤੇ ਤਖਤੂ ਮਾਜਰਾ ਜਿਹੜੇ ਨੇ ਸ਼ਾਮਲ ਨੇ। ਉਹਨਾਂ ਦੀ ਜ਼ਮੀਨਾਂ ਜਿਹੜੀਆਂ ਆਉਂਦੀਆਂ ਨੇ 1100 ਏਕੜ, 1104 ਏਕੜ ਦੇ ਕਰੀਬ ਜਿਹੜੀ ਇਹ ਜ਼ਮੀਨਾਂ ਨੇ ਜੋ ਇਸ ਪ੍ਰੋਜੈਕਟ ਦੇ ਵਿੱਚ ਆ ਰਹੀਆਂ ਨੇ। ਇਹ ਪ੍ਰੋਜੈਕਟ ਦੱਸਦੀ ਹੈ ਕਿ ਇਹ ਪ੍ਰੋਜੈਕਟ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਲੈ ਕੇ ਆਈ ਸੀਗੀ ਅੰਮ੍ਰਿਤਸਰ ਕਲਕੱਤਾ ਕੋਰੀਡੋਰ ਦੇ ਤਹਿਤ। ਇਸ ਦੇ ਵਿੱਚ ਕਈ ਹਜ਼ਾਰ ਕਰੋੜ ਰੁਪਏ ਜਿਹੜੇ ਨੇ, 275 ਕਰੋੜ ਜਿਹੜਾ ਹੈ ਜਾਰੀ ਹੋਇਆ ਸੀਗਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਲੈ ਕੇ ਕਿ ਜਿਹੜਾ ਉਹ 1104 ਏਕੜ ਜ਼ਮੀਨ ਜਿਹੜੀ ਹੈ ਐਕਵਾਇਰ ਕੀਤੀ ਜਾਵੇ, ਉਸ ਦਾ ਉਚਿਤ ਮੁਆਵਜ਼ਾ ਦਿੱਤਾ ਜਾਵੇ। ਪਰ ਉਹ ਜਿਹੜਾ ਮਾਮਲਾ ਹੈ, ਜਿਹੜੀ ਜ਼ਮੀਨ ਦਾ ਮਾਮਲਾ ਹੈ, ਉਹ ਕਾਫੀ ਜਿਹੜਾ ਸੁਰਖੀਆਂ ਦੇ ਵਿੱਚ ਵੀ ਰਿਹਾ ਹੈ। ਉਸ ਨੂੰ ਲੈ ਕੇ ਜਿਹੜੇ ਨੇ ਪਿੰਡ ਵਾਸੀ ਧਰਨਿਆਂ 'ਤੇ ਵੀ ਰਹੇ ਨੇ, ਸੜਕਾਂ ਦੇ ਉੱਪਰ ਵੀ ਗਏ ਨੇ, ਕੋਰਟ ਦੇ ਵਿੱਚ ਗਏ ਨੇ, ਵਿਜੀਲੈਂਸ ਦੇ ਕੋਲ ਗਏ ਨੇ ਤੇ ਹੁਣ ਜਿਹੜੀ ਇਸ ਮਾਮਲੇ ਦੀ ਜਿਹੜੀ ਹੈ ਜਾਣਕਾਰੀ ਸਾਡੇ ਕੋਲ ਆ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਈਡੀ ਦੇ ਵੱਲੋਂ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਈਡੀ ਦੇ ਵੱਲੋਂ ਜਿਹੜੇ ਨੇ ਜਿਨ੍ਹਾਂ ਦੇ ਸ਼ਿਕਾਇਤਕਰਤਾ ਨੇ ਉਹਨਾਂ ਨੂੰ ਜਿਹੜਾ ਹੁਣ ਜਲੰਧਰ ਵਿਖੇ ਉਹਨਾਂ ਦੇ ਦਫ਼ਤਰ ਵਿਖੇ ਜਿਹੜਾ ਬੁਲਾ ਲਿਆ ਗਿਆ ਕਿ ਈਡੀ ਦਫ਼ਤਰ ਦੇ ਵਿੱਚ ਤੁਸੀਂ ਪਹੁੰਚੋ ਤੇ ਉੱਥੇ ਜਿਹੜੇ ਆਪਣੇ ਬਿਆਨ ਲਿਖਾਓ। ਤੇ ਇਹਨਾਂ ਜਿਹੜੇ ਪਿੰਡਾਂ ਦੇ ਵਿੱਚ ਜੋ ਸ਼ਿਕਾਇਤਕਰਤਾ ਨੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਾਫੀ ਜਿਹੜਾ 200 ਕਰੋੜ ਦੇ ਕਰੀਬ ਜੋ ਦੱਸਿਆ ਜਾਂਦਾ ਹੈ ਕਿ ਇਸ ਦੇ ਵਿੱਚ ਘਪਲਾ ਹੋਇਆ। ਤੇ ਉਹਨਾਂ ਦੇ ਇੱਕ ਪਿੰਡ ਦੇ ਵਿੱਚੋਂ ਜਿਹੜਾ ਹੈ ਪਿੰਡ ਹੈ ਪਬਰਾ, ਤੇ ਪਬਰੇ ਦੀ ਜਿਹੜੀ ਜ਼ਮੀਨ ਹੈ ਉਸ ਨੂੰ ਲੈ ਕੇ ਜਿਹੜੇ ਨੇ ਪਿੰਡ ਪਬਰਾ ਦੇ ਅਵਤਾਰ ਸਿੰਘ ਮੇਰੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਸਭ ਤੋਂ ਪਹਿਲਾਂ ਜਿਹੜੀ ਹੈ ਆਪਣੇ ਪਿੰਡ ਦੀ ਜਿਹੜੀ ਹੈ ਜੋ ਪੈਸਾ ਪਿੰਡ ਨੂੰ ਪਿਆ ਸੀਗਾ 43 ਕਰੋੜ ਕੁਛ ਲੱਖ ਰੁਪਏ ਜਿਹੜਾ 80 ਦੇ ਕਰੀਬ ਜਿਹੜਾ ਦੱਸਿਆ ਜਾਂਦਾ, 43 ਕਰੋੜ 80 ਲੱਖ ਰੁਪਏ ਜਿਹੜਾ ਪਿੰਡ ਨੂੰ ਪਿਆ ਸੀਗਾ। ਉਸ ਪਿੰਡ ਦੇ ਜਿਹੜਾ ਪੈਸਾ ਹੈ ਉਸਦੀ ਦੁਰਵਰਤੋਂ ਨਾ ਹੋਵੇ ਤਾਂ ਉਸ ਪੈਸੇ ਦੇ ਉੱਪਰ ਜਿਹੜੀ ਹੈ ਨਾਲ ਦੀ ਨਾਲ ਸਟੇਅ ਲੈ ਲਈ ਗਈ। ਤੇ ਹੁਣ ਜਿਹੜੇ ਨੇ ਉਹ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਆਖਿਰ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਉਹਨਾਂ ਨੂੰ ਪਹਿਲਾਂ ਹੀ ਲੱਗਦਾ ਸੀਗਾ ਕਿ ਇਸ ਮਾਮਲੇ ਦੇ ਵਿੱਚ ਕੋਈ ਜਿਹੜਾ ਦਾਲ ਦੇ ਵਿੱਚ ਕਾਲਾ ਹੋ ਸਕਦਾ ਜਾਂ ਫਿਰ ਇਸ ਮਾਮਲੇ ਦੇ ਵਿੱਚ ਕੋਈ ਜਿਵੇਂ ਕਹਿ ਦਈਏ ਕਿ ਪਹਿਲਾਂ ਹੀ ਬੋ ਆਉਣ ਲੱਗ ਜਾਂਦੀ ਹੈ ਕਿ ਇਸ ਦੇ ਵਿੱਚ ਕੁਛ ਨਾ ਕੁਛ ਹੋਣ ਵਾਲਾ ਹੈ। ਤੇ ਅਵਤਾਰ ਸਿੰਘ ਮੇਰੇ ਨਾਲ ਮੌਜੂਦ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਮੇਰੀ ਆਵਾਜ਼ ਤੁਹਾਡੇ ਤੱਕ, ਮੇਰੀ ਲੋਕਾਂ ਤੱਕ ਪਹੁੰਚਾਉਣ ਦੀ ਤੁਸੀਂ ਕਰ ਰਹੇ ਹੋ। ਅਤੇ ਅੱਜ ਗੱਲ ਕਰਨ ਲੱਗੇ ਹਾਂ ਪਵਰੇ ਪਿੰਡ ਦੀ।
ਜੀ।
ਪਵਰੇ ਪਿੰਡ ਦੇ ਵਿੱਚ ਜੋ ਕੁਛ ਹੋਇਆ ਉਹ ਬਹੁਤ ਹੀ ਮਾੜਾ ਸੀਗਾ। ਜਿਵੇਂ ਕਿ ਡਿਵੈਲਪਮੈਂਟ ਦੇ ਨਾਮ ਤੇ 45-45 ਫੁੱਟ ਡੂੰਘੇ ਟੋਏ ਪੱਟੇ ਗਏ ਤੇ ਉਸ 45 ਫੁੱਟ ਡੂੰਘੇ ਟੋਏ ਪੱਟੇ ਗਏ ਤੇ ਵਿਜੀਲੈਂਸ ਨੇ ਇਸ ਦੀ ਜਾਂਚ ਕੀਤੀ ਬੜੀ ਬਰੀਕੀ ਨਾਲ, ਉਹ ਕਹਿੰਦੇ ਨੇ, ਪਰ ਗਰਾਊਂਡ ਲੈਵਲ ਦੇ ਉੱਤੇ ਨਾ ਤਾਂ ਕੋਈ ਕਾਰਵਾਈ ਹੋਈ ਹੈ ਤੇ ਜਿਹੜੇ ਸਾਡੇ ਪੰਚਾਇਤੀ ਜ਼ਮੀਨ ਦੇ ਵਿੱਚ ਲੋਕ ਰਹਿੰਦੇ ਸੀਗੇ 70-70 ਸਾਲ ਤੋਂ, ਬਾਜੀਗਰ ਬਸਤੀ, ਉਹਨਾਂ ਦਾ ਵੀ ਕੋਈ ਵੀ ਹਿੱਲ ਨਹੀਂ ਲੱਗਿਆ ਕੋਈ ਵੀ ਗੱਲ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਸਾਡੀ ਮਜਬੂਰੀ ਬਣ ਗਈ ਈਡੀ ਕੋਲ ਜਾਣਾ, ਜਦ ਕਿ ਵਿਜੀਲੈਂਸ ਨੂੰ ਸਾਰਾ ਕੁਝ ਪਤਾ ਸੀਗਾ, ਉਹ ਸਾਰਾ ਕੁਝ ਪਹਿਲਾਂ ਬਹੁਤ ਬਰੀਕੀ ਨਾਲ ਕਰ ਰਹੇ ਸੀਗੇ ਤੇ ਬਾਅਦ ਵਿੱਚ ਸਾਡੇ ਪੰਚਾਂ ਨੂੰ, ਸਰਪੰਚਾਂ ਨੂੰ, ਸਾਰਿਆਂ ਨੂੰ ਕਲੀਨ ਚਿੱਟਾਂ ਦੇਣ ਲੱਗ ਗਏ ਕਿ ਇੱਥੇ ਕੁਝ ਹੋਇਆ ਹੀ ਨਹੀਂ। ਜੇ ਸਾਡੇ ਪਿੰਡ ਦੇ ਵਿੱਚ ਕੁਝ ਹੋਇਆ ਹੀ ਨਹੀਂ, ਜੇ ਸਾਡੇ ਪਿੰਡ ਦੇ ਪੰਚਾਇਤਾਂ ਨੇ ਅਕਾਊਂਟ ਦੇ ਵਿੱਚੋਂ ਪੈਸਾ ਕੋਈ ਨਹੀਂ ਕਢਾਇਆ, ਤਾਂ ਫਿਰ 1.5 ਕਰੋੜ ਰੁਪਈਆ ਸਾਡੇ ਪਿੰਡ ਨੂੰ ਕਰਜ਼ਾ ਲੈਣ ਦੀ ਐਸੀ ਕੀ ਮੁਸੀਬਤ ਪੈ ਗਈ ਕਿ ਲੋਕਾਂ ਤੋਂ ਕਰਜ਼ਾ ਲਿਆ ਜਾਵੇ 1.5 ਕਰੋੜ ਰੁਪਈਆ। ਦੂਜਾ, ਜਿਹੜਾ 45 ਫੁੱਟ ਡੂੰਘਾ ਟੋਆ ਪੱਟ ਕੇ ਸਾਡਾ ਖੂਹ ਬਣਾ ਤਿਆ ਕਿ ਲੋਕ ਇੱਥੇ ਸਾਡੇ ਪਿੰਡ ਦੇ ਮਰਨਗੇ ਡੁੱਬ ਕੇ ਪਾਣੀ 'ਚ, ਉਹ ਬਣਾ ਤਿਆ ਤੇ ਨਾ ਤਾਂ ਡਿਪਾਰਟਮੈਂਟ ਕੋਲ ਕੋਈ ਇਸ ਦੀ ਕੋਈ ਜਾਣਕਾਰੀ ਹੈ ਕਿ ਇੱਥੇ ਕੀ ਬਣ ਰਿਹਾ ਸੀਗਾ ਤੇ ਨਾ ਪਿਛਲੀ ਸਰਕਾਰ ਕੋਲ ਇਸ ਦਾ ਕੋਈ ਉਹ ਹੈ ਕਿ ਇੱਥੇ ਪ੍ਰਪੋਜ਼ਲ ਹੈ ਕਿ ਇੱਥੇ ਕੀ ਬਣਦਾ ਸੀਗਾ ਤੇ ਨਾ ਪੰਚਾਇਤ ਕੋਲ ਹੈ। ਤੇ ਫਿਰ ਉੱਥੇ 1 ਕਰੋੜ 12 ਲੱਖ ਰੁਪਈਆ ਤੁਸੀਂ ਖਰਚ ਵੀ ਕਰ ਰਹੇ ਹੋ। ਤੇ ਆਪਾਂ ਤਾਂ ਜੀ ਪਿੰਡਾਂ ਦੇ ਲੋਕ ਹਾਂ, ਆਪਾਂ ਤਾਂ ਇੱਕ ਨਲਕਾ ਪੱਟਦੇ ਹਾਂ ਜਦ ਵੀ ਪਤਾ ਲੱਗ ਜਾਂਦਾ ਕਿ ਇੱਥੇ ਨਲਕਾ ਲੱਗਣਾ, ਤੇ ਇੱਥੇ 112 ਕਰੋੜ ਲੱਗ ਰਿਹਾ ਤੇ ਕਿਸੇ ਨੂੰ ਵੀ ਨਹੀਂ ਪਤਾ ਕੀ ਹੋ ਰਿਹਾ। ਤੇ ਜੋ ਬਾਜੀਗਰ ਬਸਤੀ ਹੈ ਉਹ ਵੀ ਇਹਨਾਂ ਨੇ ਦਿਖਾ ਤਿਆ ਕਿ ਉੱਥੇ ਕੋਈ ਰਹਿੰਦੇ ਹੀ ਨਹੀਂ, ਇਹ ਵੀ ਬਹੁਤ ਮਾੜਾ ਹੋਇਆ। ਉਹਨਾਂ ਦੀਆਂ ਛੱਤਾਂ ਖੋਹ ਲਈਆਂ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿਆ ਗਿਆ ਤੇ ਇਹ ਵੀ ਬਹੁਤ ਮਾੜੀ ਗੱਲ ਹੈ। ਤੇ ਇਸ ਕਰਕੇ ਅਸੀਂ ਈਡੀ ਦਾ ਰੁਖ ਕਰਿਆ, ਕਿਉਂਕਿ ਸਾਨੂੰ ਭਗਵੰਤ ਮਾਨ ਸਰਕਾਰ ਨੂੰ ਵੀ ਸਾਨੂੰ ਬੇਨਤੀ ਕਰਦੇ ਹਾਂ ਅਸੀਂ ਕਿ ਸਾਡੀ ਇਸ ਪ੍ਰੋਜੈਕਟ ਵਿੱਚ ਸਾਡੇ ਲੋਕਾਂ ਦਾ ਜੋ ਮੁਆਵਜ਼ਾ ਦੇਣ ਦੀ ਵੀ ਗੱਲ ਸੀਗੀ, ਉਹਦੇ ਵਿੱਚ ਵੀ ਸਾਡੀ ਮਦਦ ਕੀਤੀ ਜਾਵੇ। ਤੇ ਇਹ ਚੀਜ਼ਾਂ ਨੇ ਜੀ। ਬਾਕੀ ਅਸੀਂ ਆਪਣੇ ਲੋਕਾਂ ਦੇ ਨਾਲ ਮੁਆਵਜ਼ਾ ਦੇਣ ਦੀ ਗੱਲ ਆ, ਉਸ 'ਤੇ ਵੀ ਖੜ੍ਹੇ ਹਾਂ। ਉਹ ਵੀ ਡੀਸੀ ਮੈਡਮ ਕੋਲ ਜੋ ਮੰਗਾਂ ਮੰਗੀਆਂ ਸੀਗੀਆਂ ਸਾਡੀਆਂ, ਜਿਵੇਂ ਕਿ ਅਸੀਂ ਧਰਨਾ ਲਾਇਆ ਸੀਗਾ ਸੇਹਰਾ ਮੰਡੀ ਦੇ ਵਿੱਚ, ਉਹ ਮੰਗਾਂ ਮੰਗੀਆਂ, ਲੇਕਿਨ ਉਹ ਵੀ ਠੰਡੇ ਬਸਤੇ 'ਚ ਪਾਤੀਆਂ, ਉਹਨਾਂ ਦਾ ਵੀ ਕੋਈ ਹੱਲ ਨਹੀਂ, ਕੋਈ ਕੁਛ ਨਹੀਂ। ਪਰ ਅਸੀਂ ਚੁੱਪ ਕਰਕੇ ਬੈਠਣ ਵਾਲੇ ਨਹੀਂ ਹੈਗੇ ਹਾਂ।
ਅਸੀਂ ਆਪਣੀਆਂ ਮੰਗਾਂ ਮਨਵਾ ਕੇ ਰਵਾਂਗੇ। ਬੇਨਤੀ ਕਰ ਰਹੇ ਹਾਂ ਬਾਰ-ਬਾਰ ਸਰਕਾਰ ਨੂੰ ਕਿ ਸਾਡੇ ਨਾਲ, ਸਾਡੇ ਲੋਕਾਂ ਦੇ ਨਾਲ ਆ ਕੇ ਖੜ੍ਹੇ, ਤਾਂ ਜੋ ਕਿ ਇਸ ਸਰਕਾਰ ਦਾ ਇੱਕ ਵਧੀਆ ਮੈਸੇਜ ਜਾਵੇ ਲੋਕਾਂ ਦੇ ਵਿੱਚ ਕਿ ਇਹ ਸਰਕਾਰ ਗਰੀਬਾਂ ਦੀ ਸਰਕਾਰ ਹੈ ਅਤੇ ਵਧੀਆ ਮੈਸੇਜ ਜਾਊਗਾ। ਅਤੇ ਦੂਜੀ ਗੱਲ ਇਹ ਹੈ ਕਿ ਜੇ ਸਾਡੀ ਕੋਈ ਮਦਦ ਨਹੀਂ ਕਰਦਾ, ਫਿਰ ਅਸੀਂ ਇਸ ਪ੍ਰੋਜੈਕਟ ਨੂੰ ਰੋਕਣ ਵਾਸਤੇ ਹਾਈ ਕੋਰਟ ਦਾ ਵੀ ਰੁੱਖ ਕਰਾਂਗੇ। ਅਤੇ ਜੇ ਸਾਡਾ ਨੂੰ ਮੁਆਵਜ਼ਾ ਨਹੀਂ ਮਿਲਦਾ, ਅਸੀਂ ਹਾਈ ਕੋਰਟ ਜਾ ਕੇ ਇਸ ਪ੍ਰੋਜੈਕਟ 'ਤੇ ਵੀ ਸਟੇਅ ਲਗਵਾਵਾਂਗੇ। ਅਤੇ ਸਾਡਾ ਤਾਂ ਇਹੀ ਕਹਿਣਾ ਜੀ, ਸਾਡਾ ਸਰਕਾਰ ਵੱਲੋਂ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਸਾਡੇ ਲੋਕਾਂ ਦੀ ਗੱਲ ਸੁਣੀ ਜਾਵੇ ਅਤੇ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਅਤੇ ਜੋ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਤੇ ਮੇਰੇ ਵੱਲੋਂ ਇਹੀ ਬੇਨਤੀ ਹੈ ਜੀ।
ਕਿੰਨੇ ਮਜ਼ਦੂਰ ਨੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਦੇ 140 ਲੋਕ ਨੇ ਜੀ, ਜਿਨ੍ਹਾਂ ਨੂੰ ਗ੍ਰਾਮ ਸਭਾ ਦਾ ਮਤਾ ਪਾ ਕੇ 9 ਲੱਖ ਰੁਪਈਆ ਪ੍ਰਤੀ ਘਰ ਦਾ ਬਹੁਮਤ ਦੇ ਦੇ ਕੇ ਉਹ ਆਲਰੇਡੀ ਮਤਾ ਪਾ ਕੇ ਦੇ ਦਿੱਤਾ ਗਿਆ ਹੈ। ਉਹ ਉੱਥੇ ਹੀ ਠੰਡੇ ਬਸਤੇ ਪਾ ਦਿੱਤਾ ਗਿਆ।
ਟੋਟਲ ਜੇਕਰ ਗੱਲ ਕਰੀਏ ਤਾਂ ਕਿੰਨੇ ਕੁ ਜ਼ਿਆਦਾ ਤੋਂ ਜ਼ਿਆਦਾ ਕਿੰਨੇ ਕੁ ਲੋਕ ਹੋਣੇ ਜਿਨ੍ਹਾਂ ਨੂੰ ਕਿੰਨਾ ਤੁਸੀਂ ਮੁਆਵਜ਼ੇ ਦੀ ਮੰਗ ਕਰਦੇ ਹੋ? ਕੀ ਮੁਆਵਜ਼ਾ ਉਹ ਅਲੱਗ ਤੋਂ ਸਰਕਾਰ ਤੋਂ ਮੰਗਦੇ ਹੋ ਜਾਂ ਫਿਰ ਜਿਹੜਾ ਪਿੰਡਾਂ ਦੀ ਪੰਚਾਇਤਾਂ ਦੇ ਕੋਲ ਪੈਸਾ ਪਿਆ ਉਸਦੇ ਜਿਹੜੀ ਹੈ ਜੋ ਉਹਨਾਂ ਨੂੰ ਪ੍ਰੋਫਿਟ ਹੋਇਆ ਜਾਂ ਫਿਰ ਉਹਦਾ ਵਿਆਜ ਹੈ ਉਹਦੇ 'ਚੋਂ ਮੰਗਦੇ ਹੋ, ਕਿੱਥੋਂ ਮੰਗਦੇ ਹੋ ਪੈਸਾ?
ਦੇਖੋ ਜੀ, ਇਹ ਤਾਂ ਜੋ ਕਾਂਗਰਸ ਟਾਈਮ,
ਜੇ ਦੇਣਾ ਹੁੰਦਾ ਤਾਂ ਸਰਕਾਰ ਪਹਿਲਾਂ ਹੀ ਦੇ ਦਿੰਦੀ।
ਬਿਲਕੁਲ ਜੀ, ਲੇਕਿਨ ਇਹ ਜਦ ਕਾਂਗਰਸ ਟਾਈਮ ਦੇ ਵਿੱਚ ਇੱਕ ਪ੍ਰਪੋਜ਼ਲ ਬਣੀ ਸੀਗੀ ਕਿ ਇਹ ਤਿੰਨ ਵਰਗਾਂ ਦੇ ਵਿੱਚ ਵੰਡਣਾ ਸੀਗਾ, ਜਿਹਦੇ ਵਿੱਚ ਪਹਿਲਾ ਵਰਗ ਸੀਗਾ ਪੰਚਾਇਤ, ਦੂਜਾ ਵਰਗ ਸੀਗਾ ਕਾਸ਼ਤਕਾਰ, ਤੀਜਾ ਵਰਗ ਸੀਗਾ ਮਜ਼ਦੂਰ ਭਾਈਚਾਰਾ। ਅਤੇ ਜਦ ਇਹਨਾਂ ਦੋਨੋਂ ਬੰਦਿਆਂ ਨੂੰ ਇਹਨਾਂ ਨੇ ਦੇ ਤਿਆ, ਜਿਵੇਂ ਪੰਚਾਇਤ ਨੂੰ 24 ਲੱਖ ਰੁਪਈਆ, 9 ਲੱਖ ਰੁਪਈਆ ਪ੍ਰਤੀ ਏਕੜ ਕਾਸ਼ਤਕਾਰਾਂ ਨੂੰ ਦੇ ਤਿਆ, ਲੇਕਿਨ ਮਜ਼ਦੂਰ ਦਾ ਵੇਰਵਾ ਜ਼ਰੂਰ ਪਾਤਾ, ਲੇਕਿਨ ਉਹ ਪੈਂਡਿੰਗ ਅਮਾਊਂਟ ਕਿਤੇ ਨਹੀਂ ਲਿਖੀ ਗਈ।
ਕਿੰਨੀ ਪੈਂਡਿੰਗ ਅਮਾਉਂਟ?
ਮਤਲਬ ਕਿ ਜੋ ਉੱਥੇ ਵੀ ਉਹਨਾਂ ਨੂੰ ਕਿੰਨਾ ਦੇਣਾ ਸੀਗਾ, ਵੀ ਉਹ ਕਿੰਨਾ ਦੇਣਾ ਸੀਗਾ, ਉਹ ਤੈਅ ਨਹੀਂ ਕਰੇਗਾ। ਲੇਕਿਨ ਪ੍ਰਪੋਜ਼ਲ ਦੇ ਵਿੱਚ ਇਹ ਚੀਜ਼ ਕਲੀਅਰ ਲਿਖੀ ਹੈ ਕਿ ਇਹ ਭਾਈਚਾਰੇ, ਮਜ਼ਦੂਰ ਭਾਈਚਾਰੇ ਨੂੰ ਵੀ, ਮਜ਼ਦੂਰਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਸੀਗਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਸਦੇ ਵਿੱਚ ਪ੍ਰਪੋਜ਼ਲ ਦੇ ਵਿੱਚ ਸੀਗਾ, ਤੁਸੀਂ ਪ੍ਰਪੋਜ਼ਲ ਪੜ੍ਹੀ ਹੈ? ਪ੍ਰਪੋਜ਼ਲ ਦੇ ਵਿੱਚ ਕੀ ਸੀਗਾ ਉਸ ਟਾਈਮ? ਪ੍ਰਪੋਜ਼ਲ ਦੇ ਵਿੱਚ ਕੀ ਮਜ਼ਦੂਰਾਂ ਨੂੰ ਦਿਖਾਇਆ ਗਿਆ ਸੀਗਾ ਵੀ ਉਰੇ ਮਜ਼ਦੂਰਾਂ ਨੂੰ ਇੰਨਾ ਪੈਸਾ ਦੇਣਾ ਚਾਹੀਦਾ? ਕਿਉਂਕਿ ਜੇਕਰ ਗੱਲ ਕਰੀਏ ਤਾਂ ਹੁਣ ਇੱਕ ਹੋਰ ਜਿਹੜਾ ਪਹਿਲੂ ਵਿੱਚੋਂ ਨਿਕਲ ਕੇ ਆਉਂਦਾ ਹੈ ਕਿ ਜਿਨ੍ਹਾਂ ਦੀ ਖੇਵਟ ਹੈ ਉਹ ਵੀ ਮੰਗ ਕਰ ਰਹੇ ਆ ਵੀ ਸਾਨੂੰ ਵੀ ਦਿਓ, ਨਹੀਂ ਅਸੀਂ ਪ੍ਰੋਜੈਕਟ ਦੇ ਉੱਪਰ ਰੋਕ ਲਗਵਾਵਾਂਗੇ, ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਦੇ ਵਿੱਚ ਰੁੱਖ ਕਰਾਂਗੇ। ਤਾਂ ਜਿਹੜਾ ਰੁੱਖ ਕਰਦੇ ਨੇ, ਤਾਂ ਰੁੱਖ ਦੇ ਕਾਰਨ ਜੇ ਉਹ ਪ੍ਰੋਜੈਕਟ ਰੁਕ ਜਾਂਦਾ ਤਾਂ ਜਿਹੜਾ ਉੱਥੇ ਇੰਡਸਟਰੀ ਆਉਣੀ ਹੈ, ਉੱਥੇ 64,000 ਲੋਕਾਂ ਨੂੰ ਰੁਜ਼ਗਾਰ ਮਿਲਣਾ ਹੈ, ਹੋਰ ਤੁਹਾਡੇ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਰੁਜ਼ਗਾਰ ਮਿਲਦਾ ਹੈ, ਕੀ ਉਹ ਜਿਹੜਾ ਠੰਡੇ ਬਸਤੇ ਪੈ ਜਾਣਾ?
ਮੈਂ ਵੀਰ ਜੀ, ਗੱਲ ਇੱਦਾਂ ਕਿ ਮੈਂ ਪੰਜਾਬ ਦੀ ਡਿਵੈਲਪਮੈਂਟ ਦੀ ਆਸ ਹਮੇਸ਼ਾ ਹੀ ਕਰਦਾ ਰਹਾਂਗਾ ਅਤੇ ਸਹਿਯੋਗ ਵੀ ਕਰਦਾ ਰਹਾਂਗਾ। ਬਟ ਗੱਲ ਇਹ ਹੈ ਕਿ ਜੇ ਪੰਜਾਬ ਦੀ ਡਿਵੈਲਪਮੈਂਟ ਹੋ ਰਹੀ ਹੈ ਤਾਂ ਲੋਕਾਂ ਨੂੰ ਉਜਾੜ ਕੇ ਕਿਉਂ ਕਰੀ ਜਾ ਰਹੀ ਹੈ? ਲੋਕਾਂ ਨੂੰ ਉਹਨਾਂ ਦਾ ਜੋ ਪੈਸਾ ਹੈ, ਉਹਨਾਂ ਦੀ ਜੋ ਮੰਗ ਹੈ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਜਦ ਕਿ ਉਹਨਾਂ ਦੀ ਮੰਗਾਂ ਜਾਇਜ਼ ਨੇ, ਨਜਾਇਜ਼ ਨਹੀਂ ਹੈਗੀਆਂ। ਅਤੇ ਆਪਣਾ ਪ੍ਰੋਜੈਕਟ ਆਵੇ, ਅਸੀਂ ਤਾਂ ਬੜੇ ਖੁਸ਼ ਹੈ, ਸਾਡੇ ਲੋਕਾਂ ਨੂੰ ਪ੍ਰੋਜੈਕਟ ਦੇ ਰਾਹੀਂ ਰੁਜ਼ਗਾਰ ਮਿਲੂਗਾ, ਹੋਰ ਲੋਕਾਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ, ਇਲਾਕੇ ਦੀ ਨੁਹਾਰ ਚੇਂਜ ਹੋਏਗੀ ਅਤੇ ਲੋਕ ਜਿਹੜੇ ਬਾਹਰ ਨੂੰ ਜਾ ਰਹੇ ਨੇ ਉਹ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਜਦ ਰੁਜ਼ਗਾਰ ਮਿਲੇਗਾ, ਲੋਕ ਬਾਹਰ ਦਾ ਰੁੱਖ ਨਹੀਂ ਕਰਨਗੇ। ਅਤੇ ਦੂਜੀ ਗੱਲ ਇਹ ਹੈ ਕਿ ਜੇ ਇਹ ਪ੍ਰੋਜੈਕਟ ਰੁਕ ਜਾਂਦਾ ਹੈ ਤਾਂ ਹੈ ਤਾਂ ਬਹੁਤ ਮਾੜਾ ਕਿ ਪ੍ਰੋਜੈਕਟ ਰੁਕ ਗਿਆ, ਲੇਕਿਨ ਕਿਤੇ ਨਾ ਕਿਤੇ ਖੇਵੜਦਾਰ ਵੀ ਆਪਣੀ ਜਗ੍ਹਾ ਸਹੀ ਨੇ, ਕਿਉਂਕਿ ਉਹਨਾਂ ਦੇ ਬਜ਼ੁਰਗਾਂ ਨੇ ਇਸ ਬੰਜਰ ਜ਼ਮੀਨ ਨੂੰ ਕੱਟ ਕੇ ਆਪਣਾ ਪੂਰਾ ਜ਼ਿੰਦਗੀ ਦਾ ਸਾਰਾ ਖੂਨ ਪਸੀਨਾ ਵਾਹ ਕੇ ਉੱਥੇ ਇਸ ਨੂੰ ਪੱਧਰ ਕੀਤਾ, ਤਾਂ ਹੀ ਤਾਂ ਕਰੋੜਾਂ ਰੁਪਈਆ ਪੰਚਾਇਤ ਦੇ ਖਾਤੇ ਵਿੱਚ ਜਾਂਦਾ ਸੀਗਾ। ਜੇ ਸਾਡੇ ਬਜ਼ੁਰਗਾਂ ਨੇ, ਪੁਰਾਣਿਆਂ ਨੇ ਇਸ ਬੰਜਰ ਜ਼ਮੀਨ ਨੂੰ ਆਬਾਦ ਕੀਤਾ, ਉਹਨਾਂ ਦਾ ਕਿਤੇ ਨਾ ਕਿਤੇ ਹੱਕ ਜ਼ਰੂਰ ਬਣਦਾ ਹੈ ਜੀ। ਮੈਂ ਉਹਨਾਂ ਦਾ ਵੀ ਹੱਕ ਜ਼ਰੂਰ ਮਿਲਣਾ ਚਾਹੀਦਾ ਉਹਨਾਂ ਨੂੰ, ਜਦ ਕਿ ਪੁਰਾਣੇ ਟਾਈਮ ਪੁਰਾਣੀਆਂ ਸਰਕਾਰਾਂ ਨੇ ਤਾਂ ਇਹ ਚੀਜ਼ ਤਿਆਰ ਆਲਰੇਡੀ ਕੀਤੀ ਸੀਗੀ ਕਿ ਖੇਵੜਦਾਰ, ਪੰਚਾਇਤ ਅਤੇ ਚੁਕੌਤੇਦਾਰ ਤਿੰਨਾਂ ਨੂੰ ਮੁਆਵਜ਼ਾ ਮਿਲਣਾ ਸੀਗਾ। ਉਹਦੇ ਵਿੱਚ ਚੁਕੌਤੇਦਾਰ ਦੇ ਨਾਲ ਗਰੀਬ ਤਬਕਾ, ਭਾਈਚਾਰਾ ਵੀ ਆਪਣਾ ਸਾਰਾ ਨਾਲ ਹੀ ਆ ਜਾਂਦਾ ਹੈ ਅਤੇ ਉਹਨਾਂ ਨੂੰ ਮਿਲਣਾ ਚਾਹੀਦਾ। ਲੇਕਿਨ ਇਸ ਸਰਕਾਰ ਦੇ ਜੋ ਪਿਛਲੀ ਸਰਕਾਰ ਸੀਗੀ, ਉਹ ਤਾਂ ਕਲੀਅਰ ਸੀਗਾ ਕਿ ਇਹਨਾਂ ਨੇ ਪੈਸਾ ਦਵਾ ਕੇ ਪਿੰਡ ਦੇ ਉੱਤੇ, ਫਿਰ ਡਿਵੈਲਪਮੈਂਟ ਦੀ ਗੱਲ ਆ ਗਈ ਨਾ, ਪੈਸਾ ਸਾਡੇ ਪਿੰਡ ਨੂੰ 43 ਕਰੋੜ 82 ਲੱਖ ਰੁਪਇਆ ਆਇਆ ਜੀ। ਉਸ 43 ਕਰੋੜ 82 ਲੱਖ ਰੁਪਇਆ ਜਿਸ ਦਿਨ ਆਇਆ, ਉਹ 43 ਕਰੋੜ 82 ਲੱਖ ਰੁਪਈਆ, 43 ਕਰੋੜ 82 ਲੱਖ ਰੁਪਇਆ ਜਿਸ ਦਿਨ ਆਇਆ, ਉਹ ਐਂ ਹੋ ਗਿਆ ਵੀ ਇਹਨੂੰ ਖਾ ਲਈਏ ਹੁਣੇ ਅਤੇ ਖਤਮ ਕਰ ਦਈਏ। ਅਤੇ ਉਹ ਧਰਮਸ਼ਾਲਾ ਢਾਹ ਤੀਆਂ, ਜੇਸੀਬੀਆਂ ਚੱਲ ਗਈਆਂ, ਇੱਦਾਂ ਹੋ ਗਿਆ ਵੀ ਪਤਾ ਨਹੀਂ ਸਾਰਾ ਪਿੰਡ ਹੀ ਢਾਹਣ ਲੱਗੇ ਜੀ, ਇਹ ਤਾਂ ਇੱਦਾਂ ਗੁੰਡਾਗਰਦੀ ਹੋ ਗਈ ਉੱਥੇ। ਤਾਂ ਜਦ ਅਸੀਂ ਲੋਕਾਂ ਨੇ ਇਕੱਠੇ ਹੋ ਕੇ, ਅਸੀਂ ਵੀ ਵਿੱਚ ਸੀਗੇ, ਪੁੱਛਿਆ ਵੀ ਭਾਈ ਤੁਸੀਂ ਕਰ ਕੀ ਰਹੇ ਹੋ? ਬਾਅਦ ਵਿੱਚ ਪਤਾ ਲੱਗਿਆ ਵੀ ਕਿਸੇ ਵੀ ਪ੍ਰੋਜੈਕਟ ਨੂੰ ਕਰਨ ਦਾ ਕੋਈ ਵੀ ਪਰਮਿਸ਼ਨ ਨਹੀਂ, ਪੈਸੇ ਦੀ ਦੁਰਵਰਤੋਂ ਕਰਨ ਦੀ ਤਿਆਰੀ ਹੋ ਰਹੀ ਹੈ। ਅਤੇ ਫਿਰ ਅਸੀਂ ਸਾਡੇ ਪਿੰਡ ਦੇ ਜੋ ਨੌਜਵਾਨ ਨੇ ਉਹ ਅੱਗੇ ਆਏ ਅਤੇ ਇਸ ਪੈਸੇ ਨੂੰ ਪਹਿਲਾਂ ਸਾਂਭਣ ਦੀ ਸਟੇਅ ਲਗਵਾਈ, ਦੂਜਾ ਫਿਰ ਕਰਪਸ਼ਨ ਵੱਲ ਚੱਲੇ ਕਿ ਜੋ ਕਰਪਸ਼ਨ ਹੋਈ ਸੀਗਾ ਉਸ ਪਹਿਲੂ ਦੇ ਉੱਪਰ ਕੰਮ ਕੀਤਾ। ਅਤੇ ਅੱਜ ਜਦ ਸਾਨੂੰ ਵਿਜੀਲੈਂਸ ਤੋਂ ਨਿਰਾਸ਼ਾ ਮਿਲ ਰਹੀ ਹੈ, ਸਾਨੂੰ ਲੱਗ ਰਿਹਾ ਕਿ ਵਿਜੀਲੈਂਸ ਦੀ ਜਾਂਚ ਹੈ ਜੋ ਬਹੁਤ ਹੀ ਵਧੀਆ ਤਰੀਕੇ ਨਾਲ ਨਹੀਂ ਹੋਈ, ਤਾਂ ਸਾਨੂੰ ED ਦਾ ਰੁਖ ਕਰਨਾ ਪੈ ਰਿਹਾ, ਅਸੀਂ ਮਜਬੂਰ ਹੈ।
ਤੁਸੀਂ ਵਿਜੀਲੈਂਸ ਦੀ ਗੱਲ ਕਰ ਰਹੇ ਹਾਂ ਆਪਾਂ, ਤਾਂ ਪੰਜਾਬ ਦੇ ਵਿੱਚ ਰੋਜ਼ ਹੀ ਆ ਜਾਂਦਾ ਕਿ ਅੱਜ ਇੱਥੇ ਜਿਹੜਾ ਫਲਾਣਾ ਬੰਦਾ ਚੱਕਿਆ ਗਿਆ ਰਿਸ਼ਵਤ ਲੈਂਦਾ, ਅੱਜ ਇੱਥੇ ਚੱਕਿਆ ਗਿਆ। ਇੱਡਾ ਵੱਡਾ ਪ੍ਰੋਜੈਕਟ ਹੈ, 200 ਕਰੋੜ ਦੇ ਕਰੀਬ ਜੋ ਦੱਸ ਰਹੇ ਨੇ ਕਿ ਇਸ 'ਚ ਘਪਲਾ ਹੋਇਆ ਹੈ। ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਵਿਜੀਲੈਂਸ ਦੀ ਜਾਂਚ ਦੇ ਵਿੱਚ ਤੁਹਾਨੂੰ ਸੰਤੁਸ਼ਟੀ ਨਹੀਂ ਹੋ ਰਹੀ?
ਸੰਤੁਸ਼ਟੀ ਸਰ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਇਹ ਕਹਿੰਦੇ ਆ ਕਿ ਪਵਰੇ ਪਿੰਡ ਦੀ ਦੇ ਵਿੱਚ 43 ਕਰੋੜ 82 ਲੱਖ ਰੁਪਏ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਨਿਕਲਿਆ। ਬਿਲਕੁਲ ਕਲੀਅਰ ਹੈ ਜੀ, 1 ਰੁਪਈਆ ਨਹੀਂ ਨਿਕਲਿਆ। 13 ਸਟੇ ਲੈ ਲਈ ਸੀਗੀ ਜੀ ਅਸੀਂ, ਸਾਡੇ ਮੁੰਡਿਆਂ ਨੇ ਮਿਹਨਤ ਕੀਤੀ।
ਸਟੇ ਲੈ ਲਈ ਤੁਸੀਂ?
ਦੂਜਾ, ਜੇ 43 ਕਰੋੜ 82 ਲੱਖ ਰੁਪਏ ਚੋਂ 1 ਰੁਪਈਆ ਨਿਕਲਿਆ ਨਹੀਂ, ਤੇ ਇਹੋ ਜਿਹਾ ਕਿਹੜਾ ਭੱਦਰ ਪੁਰਸ਼ ਹੈ ਜੀ ਜਿਹੜਾ ਸਾਡੇ ਪਿੰਡ ਦੇ ਵਿੱਚ 1 ਕਰੋੜ 12 ਲੱਖ ਰੁਪਏ ਟੋਬੇ ਤੇ ਲਾ ਗਿਆ ਤੇ ਗਲੀਆਂ ਨਾਲੀਆਂ ਪੱਕੀਆਂ ਕਰਾ ਗਿਆ ਤੇ 2 ਕਿਲੋਮੀਟਰ 3 ਕਿਲੋਮੀਟਰ ਦੀ ਸੀਵਰੇਜ ਪਾ ਗਿਆ, ਜਦ ਕਿ ਸੀਵਰੇਜ ਦੀ ਜ਼ਰੂਰਤ ਨਹੀਂ ਸੀਗੀ, ਤੇ 1.5 ਕਰੋੜ ਰੁਪਈਆ ਸਾਨੂੰ ਨਾਲ ਵਾਲੇ ਪਿੰਡ ਆ ਜਿਹੜੇ 4 ਪਿੰਡ ਹੈ ਉਹਨਾਂ ਤੋਂ ਕਰਜ਼ਾ ਲੈਣਾ ਪੈ ਗਿਆ। ਤਾਂ ਫਿਰ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਤੇ 45 ਫੁੱਟ ਡੂੰਘਾ ਟੋਆ ਪੱਟ ਕੇ ਮਿੱਟੀ ਉਹ ਕਿੱਥੇ ਗਈ, ਕਿੱਥੇ ਗਾਇਬ ਹੋ ਗਈ? ਫਿਰ ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ ਕਿ ਪੈਸਾ ਨਿਕਲਿਆ ਨਹੀਂ, ਮਿੱਟੀ ਗਈ, ਤਾਂ ਸਰਪੰਚਾਂ ਕੋਲ ਫਿਰ ਇੰਨਾ ਇੰਨਾ ਪੈਸਾ ਆਇਆ ਕਿੱਥੋਂ? ਲੋਕ ਬਾਹਰ ਜਾ ਰਹੇ ਨੇ। ਤੁਸੀਂ ਅੱਜ ਅਮਰੀਕਾ ਅਗਰ ਜਾਣਾ ਚਾਹੁੰਦੇ ਹੋ, ਇੱਕ ਚੰਗਾ ਬੰਦਾ ਹਿੱਲ ਜਾਂਦਾ ਹੈ ਅਮਰੀਕਾ ਮੁੰਡਾ ਭੇਜ ਕੇ, ਚੰਗੇ ਚੰਗੇ ਘਰ। ਲੇਕਿਨ ਇਹ ਤਾਂ ਆਵਾਜਾਈ ਲੱਗੀ ਹੋਈ ਹੈ ਜੀ, ਪੂਰੇ ਦੇ ਪੂਰੇ ਪਰਿਵਾਰ ਜਾ ਰਹੇ ਨੇ। ਜਿਸ ਨੇ ਮੇਰੀ ਗੱਡੀ ਰੋਕ ਕੇ ਮੈਨੂੰ ਥ੍ਰੈਟ ਵੀ ਕੀਤਾ, ਠੀਕ ਹੈ ਜੀ, ਮੈਂ ਬਿਲਕੁਲ ਇਹ 'ਚ ਨਹੀਂ ਕਰਾਂਗਾ ਕਿਉਂਕਿ ਉਹੀ ਹੈ ਅਤੇ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਸ ਬੰਦੇ ਨੂੰ ਅਰੈਸਟ ਕੀਤਾ ਜਾਵੇ।
ਤੁਸੀਂ ਕਿੰਨੇ ਬੰਦੇ ਹੋ, ਕਿੰਨੇ ਬੰਦਿਆਂ ਦੇ ਇਸ ਮਾਮਲੇ ਦੇ ਵਿੱਚ ਨਾਮ ਨੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ, ਕਿ ਉਹਨਾਂ ਦਾ ਵੀ ਇਸ FIR ਦੇ ਵਿੱਚ ਨਾਮ ਹੈ?
ਬਿਲਕੁਲ ਜੀ, ਉਹਦਾ FIR ਦੇ ਵਿੱਚ ਨਾਮ ਹੈ ਜੀ। ਅਤੇ ਮੈਨੂੰ ਇਹ ਵੀ ਪਤਾ ਹੈ ਕਿ ਜਿਹੜੇ ਸਾਡੇ ਪਿੰਡਾਂ ਦੇ ਵਿੱਚੋਂ 50% ਦੀ ਗੱਲ ਹੋਈ ਸੀਗੀ, ਚੁਕੌਤੇਦਾਰਾਂ ਤੋਂ ਜੋ ਲਏ ਗਏ ਆ, ਉਹ ਸਾਰੇ ਉਸਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋਏ ਨੇ, ਉਹ ਔਨ ਰਿਕਾਰਡ ਨੇ ਜੀ। ਬਾਜੀਗਰ ਬਸਤੀ ਭਾਈਚਾਰੇ ਨੇ ਆਲਰੇਡੀ ਐਫੀਡੇਵਿਟ ਵੀ ਦਿੱਤੇ ਨੇ ਵਿਜੀਲੈਂਸ ਸਰਕਾਰ ਨੂੰ, ਵਿਜੀਲੈਂਸ ਨੂੰ ਸੋਰੀ, ਪਰ ਲੇਕਿਨ ਵਿਜੀਲੈਂਸ ਨੇ ਫਿਰ ਵੀ ਕਾਰਵਾਈ ਨਹੀਂ ਕੀਤੀ। ਉਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਫਿਰ ਆਪਾਂ ਦੇਖੋ ਕਿਤੇ ਨਾ ਕਿਤੇ ਜਾਂਚ ਤਾਂ ਅਧੂਰੀ ਹੈ।
ਕਿੰਨੇ ਬੰਦੇ ਤੁਸੀਂ ਜਿਹੜੇ ਆ ਹੁਣ ED ਦੇ ਕੋਲ ਪੇਸ਼ ਹੋਏ ਹੋ ਤੇ ਕੀ ਕੀ ਜਿਹੜੀਆਂ ਉਹਨਾਂ ਦੇ ਕਿੰਨੇ ਬੰਦੇ ਤੁਸੀਂ ਦੱਸਿਆ ਵੀ ਇਸ 'ਚ ਇਹ ਚੀਜ਼ ਹੈ ਤੇ ਕੀ ਵਿਜੀਲੈਂਸ ਅਧਿਕਾਰੀਆਂ ਨੇ ਤੁਹਾਨੂੰ ਕਿਹਾ?
ਅਸੀਂ ਆਪਣੇ ਵਿਜੀਲੈਂਸ ਅਧਿਕਾਰੀਆਂ ਨੇ ਤਾਂ ਦੇਖੋ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਜੀ, ਕਿਉਂਕਿ ਅਸੀਂ ਤਾਂ ਉੱਥੋਂ ਠੰਡਾ ਬਸਤਾ ਹੋ ਗਿਆ ਸੀਗਾ ਸਾਰਾ ਕੰਮ। ਲੇਕਿਨ ਅਸੀਂ ਇਹ ਚੀਜ਼ ਕਰਦੇ ਹਾਂ ਕਿ ED ਕੋਲ ਜਾਵਾਂਗੇ ਜੀ, ਅਤੇ ਜਿਹੜੀ ਅਸੀਂ ਦਰਖਾਸਤ ਦਿੱਤੀ ਆਲਰੇਡੀ ਗਈ ਆ, ਸਾਡੀ ਹਲੇ ਸੁਣਵਾਈ ਬਾਕੀ ਆ। ਅਸੀਂ ਇੱਕ ਵਾਰੀ ਜਾਏ ਹਾਂ, ਦੂਜੀ ਵਾਰ ਜਾਣਾ ਸੀ, ਅਤੇ ਅਸੀਂ ਤਾਂ ਇਹੀ ਮੰਗ ਕਰਾਂਗੇ ਕਿ ਜੋ ਸਾਡੀਆਂ ਪਹਿਲਾਂ ਸ਼ਿਕਾਇਤਾਂ ਸੀਗੀਆਂ, ਅਸੀਂ ਉਸੇ ਸ਼ਿਕਾਇਤ 'ਤੇ ਦੁਬਾਰਾ ਜਾਂਚ ਚਾਹੁੰਦੇ ਹਾਂ ED ਦੀ, ਅਤੇ ਨਿਰਪੱਖ ਜਾਂਚ ਚਾਹੁੰਦੇ ਹਾਂ ਅਤੇ ਸਰਕਾਰ ਦਾ ਸਹਿਯੋਗ ਚਾਹੁੰਦੇ ਹਾਂ।
ਕੀ ਇਸ 'ਚ ਰਾਜਨੀਤੀ ਲੱਗਦੀ ਹੈ ਤੁਹਾਨੂੰ ਵੀ ਰਾਜਨੀਤਿਕ ਪ੍ਰੈਸ਼ਰ ਹੈਗਾ? ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਸੀਂ ਵੀ ਕਾਫੀ ਟਾਈਮ ਜਿਹੜੀ ਇਸ ਚੀਜ਼ ਨੂੰ ਰਹੇ ਹੋ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਏ ਤੇ ਤੁਹਾਨੂੰ ਇਨਸਾਫ ਮਿਲੇ, ਸਰਕਾਰ ਬਦਲਣ ਦੀ ਕੋਸ਼ਿਸ਼ ਹੋਈ ਸੀ।
ਮੈਨੂੰ ਬਹੁਤ ਜ਼ਿਆਦਾ ਹੀ ਖੁਸ਼ੀ ਹੈ ਕਿ ਸਾਡੇ ਮਾਨਯੋਗ ਗੁਰਲਾਲ ਘਨੌਰ ਜੀ ਨੇ ਜੋ ਉਹਨਾਂ ਨੇ ਇਸ ਮੁੱਦੇ ਨੂੰ ਪਾਰਲੀਮੈਂਟ ਦੇ ਵਿੱਚ ਚੱਕਿਆ, ਮੈਂ ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਅਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਕਿ ਇੱਕ ਪਹਿਲੀ ਸਰਕਾਰ ਹੈ ਕਿ ਜਿਸ ਨੇ ਇਸ ਦੇ ਵਿੱਚ ਖੁੱਲ੍ਹ ਕੇ ਪਾਰਲੀਮੈਂਟ ਦੇ ਵਿੱਚ ਗਰਜ ਕੇ ਕਿਹਾ ਕਿ ਜਿਹਨੇ ਦੋਸ਼ੀ ਨੇ ਮੈਨੂੰ ਦੱਸਿਆ ਜਾਵੇ ਅਤੇ ਕਿੰਨੇ ਪੈਸੇ ਦੀ ਰਿਕਵਰੀ ਹੈ।
ਤੇ ਇਹ 3 ਸਾਲਾਂ ਬਾਅਦ ਹੀ ਕਿਉਂ, 2-2.5 ਸਾਲਾਂ ਬਾਅਦ ਹੀ ਕਿਉਂ ਜਾਗ ਰਹੇ ਨੇ? ਜੇ ਇੰਨੇ ਹੀ ਸੀਗੇ ਤਾਂ ਇੰਨੇ ਟਾਈਮ ਦੇ ਵਿੱਚ ਤਾਂ ਗੱਲ ਕਰੀਏ ਤਾਂ ਸਾਲ ਦੇ ਵਿੱਚ ਵੀ ਜਾਂਚ ਹੋ ਸਕਦੀ ਸੀਗੀ। ਅਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਵੀ MLA ਸਾਹਿਬ ਨੇ ਉਠਾਇਆ ਮੁੱਦਾ, ਵਧੀਆ ਗੱਲ ਹੈ ਕਿ ਆਪਣੇ ਹਲਕੇ ਦੀ ਜਿਹੜੀ ਹੈ ਕਰ ਰਹੇ ਨੇ, ਪਰ ਕੁਛ ਜਿਹੜੀਆਂ ਚੀਜ਼ਾਂ ਨੇ ਜੋ ਹੋਣੀਆਂ ਸੀਗੀਆਂ, ਜੋ ਡਿਵੈਲਪਮੈਂਟ ਹੁਣ ਆ ਰਹੀ ਹੈ, ਇਹ ਪਹਿਲਾਂ ਵੀ ਤਾਂ ਹੋ ਸਕਦੀਆਂ ਸੀਗੀਆਂ। ਇਹ ਤੁਸੀਂ ਕਹਿ ਰਹੇ ਹੋ ਵਿਜੀਲੈਂਸ ਤੋਂ ਅਸੀਂ ਖੁਸ਼ ਨਹੀਂ ਹੈਗੇ, ਫਿਰ ਸਰਕਾਰ ਦਾ ਕਿਵੇਂ ਤੁਸੀਂ ਕੁਛ ਕਹਿ ਸਕਦੇ?
ਬਿਲਕੁਲ ਬਿਲਕੁਲ ਸਰਕਾਰ ਦਾ ਸਰ ਖੁਸ਼ ਦੀ ਗੱਲ ਇਸ ਤਰ੍ਹਾਂ ਹੈ ਜੀ, ਕਿਉਂਕਿ ਪੁਰਾਣੀਆਂ ਸਰਕਾਰਾਂ ਬਹੁਤ ਹੀ ਜ਼ਿਆਦਾ ਐਕਸਪੈਰੀਮੈਂਟ ਉਹਨਾਂ ਦੇ ਜ਼ਿਆਦਾ ਸਟਰੋਂਗ ਸੀਗੇ, ਉਹ ਬਹੁਤ ਹੀ ਜ਼ਿਆਦਾ ਸਟਰੋਂਗ ਸਰਕਾਰਾਂ ਸੀਗੀਆਂ, 70 ਸਾਲ ਤੋਂ ਰਾਜ ਕਰਦੀਆਂ ਸੀਗੀਆਂ। ਭਗਵੰਤ ਮਾਨ ਸਾਹਿਬ ਦੀ ਸਰਕਾਰ ਇੱਕ ਐਸੀ ਸਰਕਾਰ ਸੀਗੀ ਜੋ ਨਵੀਂ ਨਵੀਂ ਬਣੀ ਸੀਗੀ, ਗਰੀਬ ਲੋਕਾਂ ਨੂੰ ਇਹਨਾਂ ਨੇ ਅੱਗੇ ਲੈ ਕੇ ਆਏ ਅਤੇ ਇਹਨਾਂ ਦਾ ਐਕਸਪੀਰੀਅੰਸ ਜੋ ਪ੍ਰਸ਼ਾਸਨ ਦੇ ਨਾਲ ਸੀਗਾ ਬਹੁਤ ਹੀ ਮੇਰੇ ਖਿਆਲ ਨਾਲ ਬਹੁਤ ਹੀ ਇੰਨਾ ਵਧੀਆ ਇਹਨਾਂ ਨੂੰ ਐਕਸਪੀਰੀਅੰਸ ਨਹੀਂ ਸੀਗਾ, ਬਟ ਹੌਲੀ ਹੌਲੀ ਐਕਸਪੀਰੀਅੰਸ ਕਰਦੇ ਕਰਦੇ ਇਹਨਾਂ ਨੇ ਜੋ ਮੁੱਦਾ ਬਹੁਤ ਹੀ ਸਟੀਕ ਨਿਸ਼ਾਨਾ ਵਧੀਆ ਲੱਗਿਆ ਅਤੇ ਮੈਂ ਤਾਂ ਐਪਰੀਸ਼ੀਏਟ ਕਰਦਾ ਜੀ, ਸਾਨੂੰ ਬਹੁਤ ਵਧੀਆ ਲੱਗਿਆ।
ਤੁਸੀਂ ਗੱਲ ਕਰੋ ਆਪਣੀ।
MLA ਸਾਹਿਬ ਨੇ ਜੋ ਮੁੱਦਾ ਚੱਕਿਆ, ਮੇਰੇ ਪਿੰਡ ਦੇ ਜਿੰਨੇ ਵੀ ਲੋਕ ਨੇ ਇਸ ਦੀ ਪ੍ਰਸ਼ੰਸਾ ਕਰ ਰਹੇ ਨੇ ਅਤੇ ਉਹਨਾਂ ਨੇ ਜੋ ਗਰੀਬ ਲੋਕਾਂ ਦਾ ਜੋ 9 ਲੱਖ ਵਾਲਾ ਮਤਾ ਸੀਗਾ, ਉਹਦੀ ਵੀ ਮੈਨੂੰ ਗੱਲ ਸੁਣਨ 'ਚ ਆਈ ਹੈ ਕਿ ਉਹਦੇ ਵਿੱਚ ਵੀ ਉਹ ਬਹੁਤ ਵਧੀਆ ਸਾਡੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਅਤੇ ਲੋਕਾਂ ਦੇ ਵਿੱਚ ਉਤਸ਼ਾਹ ਪਰਸੈਂਟ ਸਾਨੂੰ ਮੁਆਵਜ਼ਾ ਦਿਵਾਉਣ ਵਾਸਤੇ ਮਦਦ ਕਰਨਗੇ।
ਸੋ ਸਾਡੇ ਨਾਲ ਅਵਤਾਰ ਸਿੰਘ ਭਵਰਾ ਜਿਹੜੇ ਨੇ ਇਸ ਸਮੇਂ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਸਾਰੀ ਗੱਲ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਇਸ ਪ੍ਰੋਜੈਕਟ ਦੇ ਵਿੱਚ ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਪੈਸੇ ਦੀ ਦੁਰਵਰਤੋਂ ਹੋਈ ਹੈ ਅਤੇ ਉਸ ਨੂੰ ਲੈ ਕੇ ਉਹ ਵਿਜੀਲੈਂਸ ਤੋਂ ਬਾਅਦ ਹੁਣ ED ਦਫ਼ਤਰ ਦੇ ਵਿੱਚ ਪੇਸ਼ ਹੋਏ ਨੇ ਕਿ ਇਸ ਮਾਮਲੇ ਦੇ ਵਿੱਚ ਨਿਰਪੱਖਤਾ ਦੇ ਲਈ ਜਿਹੜੀ ਹੈ ਜਾਂਚ ਹੋਵੇ। ਫਿਲਹਾਲ ਜਿਹੜੇ ਸਰਪੰਚ ਨੇ ਉਹ ਹਾਲੇ ਜੋ ਜਿਵੇਂ ਸਾਡੇ ਸੂਤਰ ਨੇ ਉਹਨਾਂ ਤੋਂ ਜਾਣਕਾਰੀ ਮਿਲੀ ਹੈ ਕਿ ਕੋਰਟ ਦੇ ਵੱਲੋਂ ਉਹਨਾਂ ਨੂੰ ਜਿਹੜੀ ਹੈ ਜ਼ਮਾਨਤਾਂ ਦੇ ਦਿੱਤੀਆਂ ਗਈਆਂ ਨੇ ਅਤੇ ਹੁਣ ਉਹ ਜਿਹੜੀਆਂ ਮਾਮਲੇ ਦੇ ਵਿੱਚ ਜਾਂਚ ਕਰ ਰਹੇ ਨੇ। ਫਿਲਹਾਲ ਇਸ ਸਮੇਂ ਜਿਹੜਾ ਇਹ ਮਾਮਲਾ ਜਾਂਚ ਦੇ ਅਧੀਨ ਹੈ ਅਤੇ ਜਾਂਚ ਦੇ ਵਿੱਚ ਕਿਹੜੇ ਕਿਹੜੇ ਦੋਸ਼ੀ ਪਾਏ ਜਾਂਦੇ ਨੇ ਉਹ ਫਿਲਹਾਲ ਸਮਾਂ ਹੀ ਦੱਸੇਗਾ ਕਿ ਕਿੰਨੀ ਰਿਕਵਰੀ ਜਿਹੜੀ ਹੈ, ਜਿਸ ਤਰ੍ਹਾਂ ਜਿਹੜੇ ਨੇ ਹਲਕੇ ਦੇ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਚੱਕਿਆ ਜਾਂਦਾ ਹੈ ਕਿ ਉਸਦੀ ਕਿੰਨੇ ਜਿਹੜੀ ਹੈ ਪੈਸੇ ਹੈਗੇ ਆ ਅਤੇ ਉਹ ਕਿੰਨੀ ਰਿਕਵਰ ਜਿਹੜੀ ਹੈ ਇਸ ਸਮੇਂ ਜਿਹੜੀ ਹੈ ਪੰਚਾਇਤੀ ਵਿਭਾਗ ਨੇ ਕਰ ਲਈ ਗਈ ਹੈ। ਅਤੇ ਹੁਣ ਜਿਹੜਾ ਨਵਾਂ ਪ੍ਰੋਜੈਕਟ ਰਾਜਪੁਰੇ ਦੇ ਲਈ ਆ ਰਿਹਾ ਕਿ ਇਸ ਪ੍ਰੋਜੈਕਟ ਦੇ ਵਿੱਚ ਕੋਈ ਜਿਹੜਾ ਅੜਿੱਕਾ ਆਵੇਗਾ ਜਾਂ ਫਿਰ ਉਸ ਤੋਂ ਪਹਿਲਾਂ ਹੀ ਸਰਕਾਰ ਜਿਹੜੀ ਹੈ ਜੋ ਲੋਕ ਨੇ ਉਹਨਾਂ ਦੇ ਜਿਹੜੇ ਆ ਉਚਿਤ ਮੁਆਵਜ਼ਾ ਮਿਲ ਜਾਵੇਗਾ।